डेढ़ के जी हीरोइन, दो सोफेस्टिकेटड पिस्टल्स एक लाख अठानवे हज़ार रुपया ड्रग मनी थर्टी फोर लाइव कार्टरेज़ ने नाइन एम mm। एम नारको आर्म्स जोड़ा है इं अक्रॉस इंटरनेशनल बॉर्डर पुशिंग किया जा सारे का इन्ट इन्ट सारा नैटवर्क मॉड्यूल बस्ता ਆਪਣੇ ਖੇਤਾਂ ਦੇ ਵਿੱਚ ਇਹ ਜਿਹੜੀਆਂ ਕਨਸਾਈਨਮੈਂਟਸ ਡਰੋਨ ਰਾਹੀਂ ਬਾਹਰੋਂ ਮੰਗਵਾ ਕੇ ਪਾਕਿਸਤਾਨ ਸਾਈਡ ਤੋਂ ਉੱਥੇ ਡ੍ਰੌਪਿੰਗ ਕਰਾਉਂਦੇ ਸੀ ਤੇ ਅੱਜ ਉਹਨੂੰ ਜਿਹੜਾ ਪਹੁੰਚਾਉਣ ਦਾ ਕੰਮ ਕਰਦੇ ਸੀ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਦੋ ਕੈਂਪੇਨਸ ਨੇ ਯੁੱਧ ਨਸ਼ਾ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਉਹਨਾਂ ਨੂੰ ਅਗਰ ਆਪਾਂ ਕੰਬਾਈਨ ਕਰਕੇ ਦੇਖੀਏ ਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਨਾਰਕੋ ਆਰਮਸ ਜਿਹੜਾ ਹੈਗਾ ਇੱਕ ਅਕ੍ਰੋਸ ਇੰਟਰਨੈਸ਼ਨਲ ਬਾਰਡਰ ਪੁਸ਼ਿੰਗ ਕੀਤਾ ਜਾਣ ਵਾਲਾ ਸਾਰਾ ਦਾ ਸਾਰਾ ਨੈਟਵਰਕ ਮੋਡਿਊਲ ਬਸ ਕੀਤਾ ਇਹਦੇ ਚਾਰ ਦੋਸ਼ੀ ਗ੍ਰਿਫਤਾਰ ਹੋਏ ਨੇ 1.8 ਕਿਜੀ ਹਿਰੋਇਨ ਦੋ ਸੁਪੇਸਟਿਕੇਟਡ ਪਿਸਟਲਸ 1,98,000 ਰੁਪਿਆ ਡਰਗ ਮਨੀ ਤੇ 34 ਲਾਈਵ ਕੈਟਰੀਜਸ ਨੇ 9mm ਇਹ ਰਿਕਵਰੀ ਹੋਈ ਹੈ ਜੇ ਆਪਾਂ ਇਹਦੀ ਸਾਰੀ ਡਿਟੇਲ ਦੇਖੀਏ ਤਾਂ ਇਹ ਬੇਸਿਕਲੀ ਸਾਰੀ ਇੱਕ ਐਕਸਟੈਂਡਡ ਫੈਮਿਲੀ ਹੈ ਸਾਰੇ ਚਾਚੇ ਤਾਇਆ ਦੇ ਮੁੰਡੇ ਆ ਰਾਣੀਆਂ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਮਰਸਰ ਰੂਰਲ ਦੇ ਵਿੱਚ ਲੋਪੋਕੋ ਲੋਪੋਕੇ ਅਡਮਿਨਿਸਟ੍ਰੇਸ਼ਨ ਦੇ ਵਿੱਚ ਔਰ ਆਪਣੇ ਖੇਤਾਂ ਦੇ ਵਿੱਚ ਇਹ ਜਿਹੜੀਆਂ ਕਨਸਾਈਨਮੈਂਟਸ ਆ ਡਰੋਨ ਰਾਹੀਂ ਬਾਹਰੋਂ ਮੰਗਵਾ ਕੇ ਪਾਕਿਸਤਾਨ ਸਾਈਡ ਤੋਂ ਉੱਥੇ ਡਰਾਪਿੰਗ ਕਰਾਉਂਦੇ ਸੀ ਤੇ ਅੱਗੇ ਉਹਨੂੰ ਜਿਹੜਾ ਪਹੁੰਚਾਉਣ ਦਾ ਕੰਮ ਕਰਦੇ ਸੀ ਇਦੇ ਚ ਜਿਹੜੇ ਇਹ ਸਭ ਤੋਂ ਪਹਿਲਾਂ ਨਾਕੇ ਦੇ ਉੱਤੇ ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਫੜੇ ਗਏ ਜਿਹੜੇ ਦੋ ਕਿਊਸ ਉਸ ਤੋਂ ਬਾਅਦ ਦੂਜਿਆਂ ਦੀ ਵੀ ਜਿਹੜੀ ਗ੍ਰਿਫਤਾਰੀ ਹੋਈ ਟੋਟਲ ਜਿਹੜੇ ਜਸਕਿੰਦਰ ਸਿੰਘ ਏਲੀਅਸ ਸਕੰਦਰ ਇਹ ਪਿੰਡ ਰਾਣੀਆਂ ਦਾ ਇਹ ਡੇਰੀ ਦਾ ਕੰਮ ਵੀ ਕਰਦਾ ਇੱਥੇ ਛਾਟੇ ਦੇ ਵਿੱਚ ਰਹਿਣ ਵਾਲਾ ਪਿੱਛੋਂ ਰਾਣੀਆਂ ਦਾ ਇਹ ਇੱਥੇ ਡੇਰੀ ਫਾਰਮ ਦਾ ਕੰਮ ਹੈ ਉਹਦੀ ਆੜ ਦੇ ਵਿੱਚ ਸ਼ਹਿਰ 'ਚ ਰਹਿ ਰਿਹਾ ਹੈ ਹਰਪਾਲ ਇਹ ਵੀ ਜਿਹੜਾ ਹੈਗਾ ਉਹ ਇਹ ਉਥੋਂ ਰਾਣੀਆਂ ਦਾ ਹੀ ਆ ਗੁਰਮੁਖ ਇਹ ਵੀ ਰਾਣੀਆਂ ਦਾ ਸਾਰੇ ਐਗਰੀਕਲਚਰ ਦਾ ਕੰਮ ਕਰਦੇ ਬਾਕੀ ਸਿਰਫ ਇਹ ਸਿਕੰਦਰ ਹੈ ਹੀ ਇੱਕ ਡੇਰੀ ਫਾਰਮ ਦਾ ਕੰਮ ਕਰਦਾ ਸੁਖਦੀਪ ਉਹ ਵੀ ਇਹਨਾਂ ਦਾ ਰਿਸ਼ਤੇਦਾਰ ਹੈ 19 ਸਾਲ ਦਾ ਸੋ ਜੇ ਇਹਨਾਂ ਦਾ ਏਜ ਗਰੁੱਪ ਦੇਖੀ 19 ਤੋਂ 33 ਸਾਲ ਹੈ ਔਰ ਸਭ ਤੋਂ ਪਹਿਲਾਂ ਜਿਹੜੀ ਅਰੈਸਟ ਹੋਈਆਂ ਗੁਰਮੁਖ ਤੇ ਸੁਖਦੀਪ ਇਨਾਂ ਦੇ ਡਿਸਕਲੋਜ਼ਰ ਤੇ ਦੋ ਪਿਸਟਲ 9mm ਤੇ 1.30 ਬੋਰ ਦਾ ਜਿਹੜਾ ਪਿਸਟਲ ਹੈ ਸਫਿਸਟੀਕੇਟਡ ਉਹ ਰਿਕਵਰ ਹੋਏ ਉਸ ਤੋਂ ਬਾਅਦ ਜਸਕਿੰਦਰ ਦੀ ਤੇ ਹਰਪਾਲ ਦੀ ਪੁਛਕਿ ਤਬਾ 1.5kg ਹੀਰੋਇਨ ਵੀ ਰਿਕਵਰ ਹੋਈ ਇਹ ਸਾਰੇ ਜਣੇ ਪਾਕਿਸਤਾਨ ਬੇਸ ਸਮਗਲਰਸ ਨਾਲ ਸੋਸ਼ਲ ਮੀਡੀਆ ਪਲੈਟਫਾਰਮ ਤੇ ਇਨ ਟੱਚ ਸੀ ਅਜڑی ਮੇਨ ਖਾਸ ਗੱਲ ਇਹਦੇ ਚ ਦੇਖਣ ਵਾਲੀ ਹੈ ਕਿ ਜਿਹੜੇ ਕਾਟਰੀਜਸ ਮਿਲਿਆ 34 ਇਹ ਤੁਸੀਂ ਪਿੱਛੇ ਆਪਾਂ ਧਿਆਨ ਮਾਰੀਏ ਤਾਂ ਜਿਹੜੇ ਪਿਸਟਲਸ ਕਾਫੀ ਵੈਪਨ ਰਿਕਵਰ ਹੁੰਦੇ ਰਹੇ ਪਰ ਕਾਟਰੀਜਸ ਘੱਟ ਮਿਲਦੇ ਰਹੇ ਸੋ ਮੇਨਲੀ ਗੱਲ ਕੀ ਹੁੰਦੀ ਹੈ ਕਿ ਜੇ ਪਿਸਟਲ ਆ ਗਿਆ ਕਾਟਰੀਜਸ ਯੂਜ਼ ਕਰਨ ਵਾਸਤੇ ਬਹੁਤ ਜ਼ਰੂਰਤ ਪੈਂਦੀ ਹੈ ਇਹ ਜਿਹੜਾ ਨੈਟਵਰਕ ਹੈ ਮੇਨਲੀ ਹੁਣ ਕਨਸੈਂਟਰੇਟ ਇਹ ਨਾਲ ਕਰ ਰਿਹਾ ਸੀ ਕਿ ਕਾਟਰੀਜਸ ਮੰਗਾ ਕੇ ਆਪਾਂ ਅੱਗੇ ਲੋਕਾਂ ਨੂੰ ਦਈਏ ਤਾਂ ਹੀ ਉਹ ਪਿਸਟਲ ਕਾਰਗਰ ਹੁੰਦੇ ਆ ਤਾਂ ਹੀ ਉਹਦੀ ਫਾਇਰ ਪاور ਵਾਧੀ ਹੈ ਇਹ ਜਿਹੜੇ ਕਾਰਟ੍ਰਿਜਸ ਨੇ ਬੜੀ ਇੰਪੋਰਟੈਂਟ ਗੱਲ ਹੈ ਪਾਕਿਸਤਾਨ ਆਰਡਨੈਂਸ ਫੈਕਟਰੀ ਹੈਗੀ ਹੈ ਪੀਓਐਫ ਉੱਥੋਂ ਦੇ ਮੈਨੂਫੈਕਚਰਡ ਨੇ ਜਿਹਦੇ ਤੋਂ ਬੜਾ ਕਲੀਅਰ ਇਹ ਹੁੰਦਾ ਹੈ ਕਿ ਪਾਕਿਸਤਾਨ ਦੇ ਥਰੂ ਹੀ ਇਹ ਆਏ ਨੇ ਮੋਹਰ ਲੱਗੀ ਹੋਈ ਹੈ ਔਰ ਆਫੀਸ਼ੀਅਲੀ ਜਿਹੜੀ ਆਰਡਨੈਂਸ ਫੈਕਟਰੀ ਦੇ ਜਿਹੜਾ ਐ ਅਮਿਨਿਸ਼ਨ ਹੈ ਉਹਨੂੰ ਆਪਾਂ ਪੂਰਾ ਚੰਗੀ ਤਰ੍ਹਾਂ ਇਸ ਦਰਸਾ ਸਕਦੇ ਹਾਂ ਕਿ ਇਹ ਕੰਮ ਕਿੱਦਾਂ ਹੋ ਰਿਹਾ ਹੈ ਸਕੋਡਾ ਕਾਰ ਵੀ ਸੀ ਇਹਨਾਂ ਕੋਲ ਤੇ ਜਿਹੜੀ ਮੇਨ ਇਸ਼ੂ ਇਹ ਹੈ ਕਿ ਫੋਰਨ ਬੇਸ ਕੁਝ ਹੈਂਡਲਰਸ ਨੇ ਜਿਨ੍ਹਾਂ ਬਾਰੇ ਪਤਾ ਲੱਗਿਆ ਉਹ ਵੀ ਇਹਦੇ ਇਹਨਾਂ ਦੇ ਕੋਈ ਦੂਰੋਂ ਨੇੜੇ ਰਿਸ਼ਤੇਦਾਰ ਹੀ ਨਹੀਂ ਉਹ ਵੀ ਨਾਲ ਇਹਨਾਂ ਦੇ ਵਿੱਚ ਹੈਗੇ ਬਿਕਾਜ਼ ਆਪਰੇਸ਼ਨ ਅਜੇ ਚੱਲ ਰਿਹਾ ਹੈ ਤੇ ਅਸੀਂ ਇਹਨੂੰ ਅਜੇ ਤੁਹਾਡਾ ਪੂਰਾ ਨਹੀਂ ਮੈਂ ਡਿਸਕਲੋਜ਼ ਕਰ ਰਿਹਾ ਸਾਰੇ ਨਾਮ ਹਰਪਾਲ ਤੇ ਗੁਰਮਖ ਦੋਨੇ ਭਰਾ ਨੇ ਜਸਕਿੰਦਰ ਤੇ ਸੁਖਦੀਪ ਉਹਨਾਂ ਦੇ ਭਤੀਜੇ ਨੇ ਉਹ ਇਹ ਸਾਰੀ ਜਿਹੜੀ ਹੈ ਬੜਾ ਅੱਛਾ ਇਹ ਬ੍ਰੇਕਥਰੂ ਮਿਲਿਆ ਸਪੈਸ਼ਲੀ ਜਦੋਂ 26 ਜਨਵਰੀ ਦੇ ਸੰਬੰਧ ਦੇ ਵਿੱਚ ਅਸੀਂ ਬਹੁਤ ਜ਼ਾਰੀ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਸੀ ਸਾਰੀ ਸਟੇਟ ਦੇ ਵਿੱਚ ਔਰ ਬਹੁਤ ਸਾਰੇ ਇਨਪੁਟ ਸੀ ਸੋ ਮੈਂ ਇਹ ਸਾਰੀ ਮੁਬਾਰਕਬਾਦ ਦਿੰਨਾ ਆਪਣੀ ਟੀਮ ਨੂੰ ਜਿਹੜੀ ਰਹਿਨਮਾਈ ਸਾਡੇ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸੀਗੇ ਔਰ ਨਾਲ ਜਗਵਿੰਦਰ ਸਿੰਘ ਏਡੀਐਸ ਇਨਵੈਸਟੀਗੇਸ਼ਨ ਏਸੀਪੀ ਹਰਮਿੰਦਰ ਜੀ ਐਸਐਚਓ ਸਿਵਲ ਲਾਈਨ ਗੁਰਪ੍ਰੀਤ ਸਿੰਘ ਔਰ ਇਸ ਆਪਰੇਸ਼ਨ ਨੂੰ ਜਿਹੜਾ ਫਾਈਨਲਾਈਜ਼ ਕੀਤਾ ਔਰ ਬਹੁਤ ਡੀਪਲੀ ਔਰ ਪ੍ਰੋਫੈਸ਼ਨਲੀ ਇਨਵੈਸਟਿਗੇਟ ਕੀਤਾ ਇਨਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਸੋ ਇਹਨੂੰ ਅੱਗੇ ਕੈਰੀ ਫਾਰਵਰਡ ਵੀ ਅਸੀਂ ਕਰਾਂਗੇ ਬਟ ਮੈਂ ਸਮਝਦਾ ਕਿ ਇੱਕ ਵਾਰੀ ਇਸ ਨਰ ਪੂਰਾ ਡਿਸਮੈਂਟਲ ਹੋਇਆ ਸਾਰਾ ਨੈਟਵਰਕ ਪਹਿਲੀਆਂ ਇਹਨਾਂ ਦੀ ਆਪਣੀਆਂ ਸੀ ਕਿ ਡੌਨ ਬਣਾ ਲੈ ਲਿਆ ਕੋਈ ਬਾਅਦ ਚ ਨਾ ਯਾਪਣੀ ਹਾਂਜੀ ਹਾਂਜੀ ਬਿਲਕੁਲ ਇਹਨਾਂ ਦੇ ਆਪਣੇ ਖੇਤ ਸੀ ਆਪਣੀਆਂ ਪਹਿਲੀਆਂ ਸੀ ਤਾਂ ਹੀ ਉਹਦਾ ਫਾਇਦਾ ਲੈ ਕੇ ਆਰਾਮ ਨਾਲ ਕੰਮ ਕਰ ਰਿਹਾ ਸੀ ਔਰ ਕਾਫੀ ਦੇਰ ਤੋਂ ਇਹ ਕੰਮ ਕਰ ਰਿਹਾ ਹੈ ਕ੍ਰਿਮੀਨਲ ਰਿਕਾਰਡ ਕਿਸੇ ਦਾ ਵੀ ਕੋਈ ਨਹੀਂ ਔਰ ਉਸੇ ਕਰਕੇ ਕਦੇ ਨੋਟਿਸ ਨਹੀਂ ਹੋਇਆ ਤੇ ਡੇਰੀ ਦਾ ਕੰਮ ਕਰੀ ਜਾਂਦਾ ਬੰਦਾ ਆਰਾਮ ਨਾਲ ਬੈਠਾ ਹੈ ਤਾਂ ਕੁਦਰਤੀ ਜਿਹੜਾ ਸਾਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਉਸ ਤੋਂ ਬਾਅਦ ਮਕਾ ਪਾਰਟੀ ਨੇ ਬੜੀ ਸੈਟਅਪ ਕੀਤੀ ਜਿਹੜੀ ਗ੍ਰੀਨ ਐਵੇਨਿਊ ਪੁਲਿਸ ਸਟੇਸ਼ਨ ਐਸਏ ਅਮਰ ਸਿੰਘ ਦੀ ਟੀਮ ਨੇ ਉਹਨਾਂ ਨੇ ਜਦੋਂ ਇਹਨਾਂ ਨੂੰ ਸ਼ੱਕੀ ਹਾਲਤ 'ਚ ਫੜਿਆ ਪੁਛ ਕੇ ਸੁਆਸ ਲਿਆਂਦਾ ਫਿਰ ਅਸੀਂ ਸਾਰਾ ਜੁਆਇੰਟਲੀ ਨੂੰ ਆਪਰੇਸ਼ਨ ਨੂੰ ਅੱਗੇ ਲੈ ਕੇ ਗਏ। ਕਾਫੀ ਦੋਨੋਂ ਚੀਜ਼ਾਂ ਨੇ। ਔਰ ਮੇਨਲੀ ਜਿਹੜੀ ਗੱਲ ਹੈ ਇਹ ਚ ਬੜੀ ਇੰਪੋਰਟੈਂਟ ਹੈ ਕਿ ਪਾਕਿਸਤਾਨ ਦੀ ਮੋਰ ਨਾਲੇ ਆਪਾਂ ਨੂੰ ਅਮਿਨਿਸ਼ਨ ਮਿਲਿਆ ਉਹ ਬੜਾ ਇੱਕ ਆਪਣੇ ਕੋਲ ਐਵਿਡੈਂਸ ਸਪੇਸ ਦੱਲ ਲੱਗੇ ਔਰ ਇਹਨੂੰ ਕੁਸ਼ਨ ਕਰਨ ਦੇ ਵਿੱਚ ਕਨਾਈਵ ਕਰਨਾ। ਥੈਂਕ ਯੂ ਜੀ।